ਥਾਣਾ ਸਰਿੰਦੀਗੱਲ ਆ 2 ਮਾਰਚ ਨੂੰ ਦੁਪਹਿਰੇ ਕਰੀਬ 11:30 ਤੋਂ 12:30 ਦੇ ਵਿੱਚ ਆ ਸਾਨੂੰ ਵੀ ਇਤਲਾ ਮਿਲੀ ਸੀ ਕਿ ਇੱਕ ਹਰਦੀਪ ਸਿੰਘ ਉਰਫ ਦੀਪੀ ਪੁੱਤਰ ਰਣਜੀਤ ਰਣਜੀਤ ਸਿੰਘ ਪਿੰਡ ਮੀਰਪੁਰ ਦਾ ਰਹਿਣ ਵਾਲਾ ਹੈ ਇਹਦੀ ਡੈੱਡ ਬੋਡੀ ਜਿਹੜੀ ਸੀਗੀ ਮੀਰਪੁਰ ਪਿੰਡ ਦੇ ਨੇੜੇ ਪਿੰਡ ਸੰਗਤ ਤੋਂ ਸੋਧੀਆਂ ਉੱਥੇ ਜਿਹੜੀ ਹੈਗੀ ਆ ਦੀ ਡੈੱਡ ਬੋਡੀ ਪਾਈ ਗਈ ਤੇ ਜਦੋਂ ਸਾਨੂੰ ਇਤਲਾ ਮਿਲੀ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਹੈ ਥਾਣਾ ਐਸ ਐਚ ਓ ਜਿਹੜੇ ਸਰੀਰਨ ਹੈਗੇ ਆ ਉਹ ਮੁਕਫਰ ਸੀਦੇ ਡਾਇਰੈਕਟਲੀ ਉੱਤੇ ਪਹੁੰਚਦੇ ਸਾਰੇ ਮੌਕਾ ਮੁਲਾਈ ਜਾ ਕਿ ਉਸ ਤੋਂ ਬਾਅਦ ਜਿਹੜਾ ਹਰਦੀਪ ਸਿੰਘ ਸੀਗਾ ਮਰਨ ਵਾਲਾ ਇਹਦੇ ਭਰਾ ਜਿਹਦਾ ਕੀ ਨਾਮ ਜਸਦੀਪ ਸਿੰਘ ਹੈ ਇਹਦੇ ਬਿਆਨ ਤੇ ਫੌਰੀ ਤੌਰ ਤੇ ਐਫਆਈਆ ਇੱਕ ਐਫਆਈਆ ਰੈਸਟਰ ਕੀਤੀ ਗਈ ਐਫਆਈਆਰ ਨੰਬਰ 24 ਅੰਡਰ ਸੈਕਸ਼ਨ 103 324 191 190 ਕਾਰਨ ਇਸ ਐਫਆਈਆਰ ਦੇ ਵਿੱਚ ਮੋਟਲੀ ਤੌਰ ਤੇ ਦੋ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਜਿਹਨਾਂ ਦਾ ਕੀ ਨਾਮ ਜਸਵੀਰ ਤੇ ਹਸਨ ਸੀ ਜਿਹੜਾ ਤਸਵੀਰ ਹੈ ਉਹ ਬੇਸਿਕਲੀ ਜਿਹੜਾ ਮਰਨ ਵਾਲਾ ਸੀਗਾ ਹਰਦੀਪ ਉਹਦਾ ਕੀ ਕਹਿੰਦੇ ਕਜ਼ਨ ਬਰਦਰ ਸੀਗਾ ਤੇ ਇਹਨਾਂ ਦੀ ਆਪਸ ਚ ਲੜਾਈ ਡਾਟ ਸੀ ਤੇ ਉਹ ਲੜਾਈ ਡਾਟ ਸੀਗੀ ਪ੍ਰਾਪਰਟੀ ਨੂੰ ਲੈ ਕੇ ਬਿਕੋਜ਼ ਇਹਦੇ ਇਹਨਾਂ ਦਾ ਜਿਹੜੇ ਫਾਦਰ ਸੀਗੇ ਉਹਦੇ ਉਹਨਾਂ ਦੇ ਭੂਆ ਦੀ ਕੋਈ ਪ੍ਰਾਪਰਟੀ ਸੀਗੀ ਜਿਹਨਾਂ ਦਾ ਆਪਸ ਜਿਸ ਨੂੰ ਲੈ ਕੇ ਇਹਨਾਂ ਦਾ ਆਪਸ ਚ ਪ੍ਰਾਪਰਟੀ ਡਿਸਪਿਊਟ ਸੀ اسی ਪ੍ਰਾਪਰਟੀ ਡਿਸਪਿਊਟ ਦੇ ਤਹਿਤ ਲਾਸਟ ਇਅਰ ਵੀ ਇਹਨਾਂ ਤੇ ਆਪਸ ਚ ਇੱਕ ਐਫਆਈਆਰ ਦਰਜ ਹੋਈ ਸੀ ਜੋ 99 ਨੰਬਰ ਐਫਆਈਆਰ ਦਰਜ ਹੋਈ ਸੀ ਸਰਿੰਥਾੜੇ ਦੇ ਵਿੱਚ ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈ ਤੇ ਉਸ ਤੋਂ ਬਾਅਦ ਸਾਡੀ ਪੁਲਿਸ ਟੀਮ ਨੇ ਜਿਹੜੇ ਦੋਸ਼ੀਆਂ ਦੀ ਪਾਲ ਸ਼ੁਰੂ ਕੀਤੀ ਤੇ 4 ਤਾਰੀਖ ਨੂੰ ਦੋ ਤਿੰਨ ਜਿਹੜੇ ਦੋਸ਼ੀ ਸੀਗੇ ਜਸਵੀਰ ਸਿੰਘ ਉਰਫ ਬੰਟੀ ਜੋ ਕਿ ਇਸ ਪੂਰੇ ਕਤਲ ਦਾ ਮਾਸਟਰਮਾਈਂਡ ਸੀ ਉਹਦੇ ਨਾਲ ਸ਼ਿਵ ਸ਼ੰਕਰ ਉਰਫ ਸ਼ੰਕਰ ਤੇ ਗੁਰਪ੍ਰੀਤ ਸਿੰਘ ਉਰਫ ਕਾਕਾ ਇਹ ਤਿੰਨ ਬੰਦਿਆਂ ਨੂੰ ਇਹ ਬੇਸਿਕਲੀ ਜਿਹੜਾ ਫਲੋਟਿੰਗ ਰੈਸਟੋਰੈਂਟ ਹੈਗਾ ਪਾਕਲਾ ਨਹਿਰ ਦੇ ਉੱਤੇ ਕੋਲੇ ਬੈਠੇ ਹੋਏ ਸੀਗੇ ਤੇ ਇਹਨਾਂ ਨੂੰ ਉੱਥੇ ਜਾ ਕੇ ਮੌਕੇ ਤੇ ਗ੍ਰਿਫਤਾਰ ਕੀਤਾ ਦੁਪਹਿਰ 4 ਵਜੇ ਦੀ ਗੱਲ ਹੈ ਤੇ ਉਸ ਤੋਂ ਬਾਅਦ ਅਗਲੇ ਦਿਨ ਯਾਨੀ ਕਿ 5 ਤਾਰੀਖ ਨੂੰ ਇਹਨਾਂ ਨੇ ਜਿਹੜਾ ਇਹਦਾ ਚੌਥਾ ਦੋਸ਼ੀ ਸੀਗਾ ਜਿਹਦਾ ਕੀ ਨਾਮ ਕੁਲਜੀਤ ਸਿੰਘ ਔਰ ਬਸੰਨੀ ਹੈ ਇਸ ਨੂੰ ਗ੍ਰਫਤਾਰ ਕੀਤਾ ਹੁਣ ਤੱਕ ਜਿਹੜੇ ਪਹਿਲੇ ਤਿੰਨ ਦੋਸ਼ੀ ਗ੍ਰਫਤਾਰ ਹੋਏ ਸੀਗੇ ਜਨਾਂ ਦਾ ਕੀ ਨਾਮ ਜਸਵੀਰ ਸ਼ਿਵ ਸ਼ੰਕਰ ਤੇ ਗੁਰਪ੍ਰੀਤ ਹੈ ਉਹਨਾਂ ਤੋਂ ਕੋਹਾੜੀ ਜਿਹੜਾ ਤੇ ਕਿਰਚ ਦਾਤ ਤੇ ਕਿਰਪਾਨ ਇਦਾਂ ਦੇ ਵੈਪਨ ਬਰਾਮਦ ਹੋਏ ਇਹ ਜਿਹੜੇ ਵੈਪਨ ਸੀਗੇ ਇਹਨਾਂ ਦਾ ਇਸਤੇਮਾਲ ਨ ਹੋਇਆ ਸੀਗਾ ਕਤਲ ਦੇ ਦੌਰਾਨ ਤੇ ਉਸ ਤੋਂ ਬਾਅਦ ਜਿਹੜਾ ਦੋਸ਼ੀ 5 ਤਾਰੀਖ ਨੂੰ ਗ੍ਰਫਤਾਰ ਹੋਇਆ ਉਹ ਬੇਸਿਕਲੀ ਉਹਦੇ ਤੋਂ ਆਪਾਂ ਨੂੰ ਇੱਕ ਮੋਟਰਸਾਈਕਲ ਅਸੀਂ ਉਹਦੇ ਤੋਂ ਬਰਾਮਦ ਕੀਤੀ ਤੇ ਇੱਕ ਮੋਟਰਸਾਈਕਲ ਜਦੋਂ ਸਭ ਤੋਂ ਪਹਿਲਾਂ ਆਪਾਂ ਮੌਕਾ ਵਿਜ਼ਿਟ ਕੀਤਾ ਸੀਗਾ ਤੇ ਇੱਕ ਮੋਟਰਸਾਈਕਲ ਮੌਕੇ ਤੇ ਜਿਹੜੀ ਹੈ ਬਰਾਮਦ ਕੀਤੀ ਸੀ ਮੁਕਦਮੇ ਦਾ ਜਿਹੜਾ ਪੰਜਵਾਂ ਦੋਸ਼ੀ ਹੈ ਹੁਸਨ ਉਹ ਹਾਲੇ ਫਰਾਰ ਹੈ ਸਾਡੀ ਭਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹਨੂੰ ਵੀ ਫੜ ਲਾਂਗੇ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹਦੇ ਚੋਂ ਦੋ ਦੋਸ਼ੀ ਹੈਗੇ ਆ ਜਿਨ੍ਹਾਂ ਦਾ ਕਿ ਜਿਹੜਾ ਕਿ ਮੇਨ ਮਾਸਟਰਮਾਈਂਡ ਦੱਸਦੇ ਉਹਦੇ ਤੇ ਪਹਿਲੇ ਇੱਕ ਲੜਾਈ ਝਗੜੇ ਦਾ ਲਾਸਟ ਇਅਰ ਦਾ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਗੁਰਪ੍ਰੀਤ ਸਿੰਘ ਉਰਫ ਕਾਕਾ ਹੈ ਜਿਹਨੂੰ ਅਸੀਂ 4 ਤਾਰੀਖ ਨੂੰ ਫੜਿਆ ਸੀਗਾ ਉਹਦੇ ਤੇ ਖਮਾਲੋ ਥਾਣੇ ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਉਸ ਪਰਚੇ ਦੇ ਵਿੱਚ ਕਹੇ ਤੀ ਅੰਦਰ ਜੇਲ੍ਹ ਚ ਵੀ ਰਿਹਾ ਤੇ ਨਾਬਾ ਜੇਲ੍ਹ ਤੋਂ 22 ਮਾਰਚ ਨੂੰ ਇਹ ਬਾਹਰ ਆਇਆ ਸੀ ਤੇ ਫਿਲਹਾਲ ਇਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਅੱਗੇ ਜੋ ਵੀ ਇਹਦੀ ਫਰਦਰ ਜਿਹੜੀ ਪ੍ਰੋਗਰੈਸ ਹੁੰਦੀ ਹੈ ਉਹ ਤੁਹਾਡੇ ਨਾਲ ਅਸੀਂ ਵੱਖਰੇ ਤੌਰ ਤੇ ਸਾਂਝਾ ਕਰਦੇ ਇਹਨਾਂ ਦਾ ਕਿਹੋ ਜਿਹਾ ਕਿ ਸੀਗਾ ਜੀ ਇਹਨਾਂ ਦੇ ਜਿਹੜੇ ਬਟੇ ਬੇਸਿਕਲੀ ਇਹ ਜਿਹੜੇ ਬੰਦੇ ਆ ਇਹਨਾਂ ਦਾ ਪੋਰ ਫਾਈਨੈਂਸ਼ੀਅਲ ਬੈਕਗ੍ਰਾਉਂਡ ਹੈ ਜੀ ਜਿੱਦਾਂ ਜਸਵੀਰ ਹੈ ਇਹ ਬੇਸਿਕਲੀ ਆਪਣਾ ਜਿਹੜੀ ਸਟੀਲ ਫੈਕਟਰੀ ਨਾਲ ਦੇ ਉੱਤੇ ਐਜ਼ ਅ ਲੇਬਰਰ ਕੰਮ ਕਰਦਾ ਸੀਗਾ ਤੇ ਦਿਹਾੜੀ ਮਜ਼ਦੂਰ ਟਾਈਪ ਸੀਗਾ ਤੇ ਮਹੀਨੇ ਦੇ 15000 ਦੇ ਕਰੀਬ ਕਮਾ ਲੈਦਾ ਹੁੰਦਾ ਸੀ ਬਾਕੀ ਜਿਹੜੇ ਬੰਦੇ ਆ ਸ਼ਿਵ ਸ਼ੰਕਰ ਗੁਰਪ੍ਰੀਤ ਤੇ ਕੁਲਜੀਤ ਹੀ ਐਜ਼ ਅ ਵੇਟਰ ਜਿਹੜੇ ਹੈਗੇ ਆ ਕਾਮ ਕਰਦੇ ਸੀ ਤੇ ਇਹ ਜਿਹੜੇ ਤਿੰਨੋਂ ਬੰਦੇ ਆ ਇਹ ਜਿਹੜਾ ਪੰਜਵਾਂ ਦੋਸ਼ੀ ਹਸਨ ਉਹਦੇ ਮਿੱਤਰ ਸੀ ਕਿਉਂਕਿ ਉਹਦੇ ਮਿੱਤਰ ਯਾਰ ਸੀਗੇ ਤੇ ਜਸਵੀਰ ਤੇ ਹਸਨ ਸੀਗੇ ਉਹ ਆਪਸ ਵਿੱਚ ਰਿਲੇਟਿਵ ਸੀ ਤੇ ਫਿਰ ਹਸਨ ਨੇ ਇਹ ਜਿਹੜੇ ਤਿੰਨੋਂ ਬਾਕੀ ਸ਼ਿਵਸ਼ੰਕਰ ਗੁਰਪ੍ਰੀਤ ਤੇ ਕੁਲਜੀਤ ਬਣਾ ਨੂੰ ਨਾਲ ਲੈ ਕੇ ਗਏ ਤੇ ਫਿਰ ਇਹ ਸਾਰੀ ਜਿਹੜੀ ਹੈਗੀ ਵਾਰਦਾਤ ਨੂੰ ਅੰਗਾਮ ਸਰ ਜ਼ਮੀਨ ਕਿੰਨੀ ਸੀ ਇਹ ਜੀ ਪੂਆ ਦੀ ਜ਼ਮੀਨ ਸੀਗੀ ਤੇ ਐਗਜ਼ੈਕਟਲੀ ਜਿਹੜੀ ਉਹਦੀ ਜੋ ਵੀ ਉਹਦਾ ਲੈਂਡ ਰਿਪੋਰਟ ਆ ਉਹ ਅਸੀਂ ਤਹਿਸੀਲ ਦਾ ਦਫ਼ਤਰ ਤੋਂ ਵੀ ਅਸੀਂ ਸਾਰਾ ਉਹਨੂੰ ਕਲੀਅਰ ਕਰ ਰਹੇ ਨੇ ਤੇ ਉਹ ਅਸੀਂ ਫਿਰ ਜਿਹੜਾ ਜਿੰਦਾ ਵੀ ਇਨਵੈਸਟੀਗੇਸ਼ਨ ਚ ਪ੍ਰੋਸੈਸ ਹੋ ਸਰ ਗ੍ਰੀਜ਼ ਦੇ ਵਿੱਚ ਮੇਨ ਅਕਿਊਜ਼ ਦੇ ਕੌਣ ਸੀ ਕਿੰਨੇ ਬੰਦੇ ਰਸਟ ਕੀਤੇ ਗਏ ਬੇਸਿਕਲੀ ਇਹਦਾ ਮੇਨ ਅਕਿਊਜ਼ ਜਸਵੀਰ ਸਿੰਘ ਉਸ ਬੰਟੀ ਸੀ ਜਿਹੜਾ ਕਿ ਇਹਦਾ ਰਿਸ਼ਤੇਦਾਰ ਹੀ ਸੀਗਾ ਇਹਨਾਂ ਦੀ ਆਕਸ਼ਿ ਪ੍ਰਾਪਰਟੀ ਨੂੰ ਲੈ ਕੇ ਲੜਦਾ ਸੀ ਜਿਸ ਰੰਜਿਸ਼ ਦੇ ਤਹਿਤ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਟੋਟਲ ਹੁਣ ਤੱਕ ਇਸ ਮੁਕਦਮੇ ਵਿੱਚ ਚਾਰ ਦੋਸ਼ੀ ਫੜੇ ਗਏ ਨੇ ਤੇ ਬਾਕੀ ਪੰਜਵਾਂ ਦੋਸ਼ੀ ਜਿੱਦੀ ਪਾਲ ਜਾਰੀ ਠੀਕ ਹੈ ਬਾਹਰ ਦੇ ਨਿਕਲ